ਅੱਜ ਮੇਰੇ ਕੋਲ ਗਵਾਹ ਹੈਗੇ ਗਵਾਹ ਨੇ ਕੋਈ ਨਾ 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 ਇਹ ਕੰਮ ਨਹੀਂ ਕਰਨਾ ਇਹ ਕੰਮ ਨਹੀਂ ਮੈਂ ਆਇਆ ਨਾ ਕਰੋ ਇਹ ਕੰਮ ਨਹੀਂ ਕਰਨਾ ਮੈਡਮ ਵੀ ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈ ਜੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਹ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਹਣਾ ਖਾਣ ਦਾ ਜੋ ਨਹੀਂ ਕਰੂਗਾ ਮੈਂ ਤਾਂ ਕਹਿੰਨੀ ਆ ਉਹਨਾਂ ਦੀ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ ਉਹ ਵੀ ਪ੍ਰਸ਼ਾਸਨ ਅੰਦਰ ਉਹ ਵੀ ਜਾਂਚ ਕਰੇ ਕਿ ਉਸਨੂੰ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ ਕਿਉਂਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਚੜ ਕੇ ਆ ਜੇ ਨਾਮ ਲੈ ਕੇ ਬੋਲ ਕੇ ਹੁੰਦਾ ਧਮਕੀਆਂ ਦੇ ਰਿਹਾ ਡਰਾਬੇ ਦੇ ਰਿਹਾ ਦੇਖੋ ਜ਼ੁਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਤਪੂ ਮੈਂ ਮੈਨੂੰ ਕਿਸੇ ਨੂੰ ਸੁਹਾਨਾ ਦੇਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਮੈਂ ਵੀਡੀਓ ਦੇ ਵਿੱਚੇ ਕਰਦਾ ਹਾਂ ਆ ਤੁਹਾਡੇ ਲਈ ਕਿਉਂਕਿ ਨਿਕਾਰਤ ਦੇ ਲਈ ਸਭ ਤੋਂ ਬੇਨਤੀ ਉਹ ਹੀ ਅਲੱਗ ਹੁੰਦੀਆਂ ਹੁੰਦੀਆਂ ਹਨ ਅੱਜ ਮੈਂ ਮੇਰੇ ਗੱਲ ਤੇ ਕੋਈ ਨਹੀਂ ਕਰਦਾ ਨਾ ਨਾ ਇਹ ਕੰਮ ਨਹੀਂ ਕਰਦਾ ਇਹ ਕੰਮ ਨਹੀਂ ਮੈਮ ਆ ਤਾਂ ਇਹ ਆ ਕਿ ਮੈਡਮ ਜੀ ਅਸੀਂ ਚੋਰਾں ਦੀ ਸਫਾਈ ਨਹੀਂ ਕਰਨੀ ਹੈ ਜੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਹਣਾ ਖਾਂਦਾ ਜੋ ਨਹੀਂ ਕਰੂਗਾ ਪਰ ਅਸੀਂ ਕਾਇਦਾ ਸੀ ਲੀਡਰ ਨਹੀਂ ਹੈਗੇ ਤੇ ਮੈਨੂੰ ਮੈਨੂੰ ਜਦੋਂ 24 ਤਰੀਕ ਦਾ 24 ਤਰੀਕ ਦਾ ਇਹ ਦੱਸਿਆ ਗਿਆ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਹੈ ਮੈਂ ਉਸ ਤੇ ਕਰ ਰਿਹਾ ਨੂੰ ਤੇ ਮੈਂ ਵੀ ਕਾਰਵਾਈ ਕਰ ਕਹਿੰਨੀ ਮੈਂ 27 ਤਰੀਕ ਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ ਔਰ ਜੇ ਕਾਰਵਾਈ ਨਹੀਂ ਹੋਈ ਤਾਂ ਉਹਦਾ ਜਿਹੜਾ ਜ਼ਿੰਮੇਵਾਰ ਅਧਿਕਾਰ ਸਨ ਬੋਲੋ ਜ਼ਿੰਮੇਵਾਰ ਪ੍ਰਸ਼ਾਸਨ ਸੋ ਇਹ ਜਿਹੜਾ ਹੈਗਾ ਕਿ ਇੱਕ ਆਮ ਘਰ ਦੇ ਪਿਆ ਪੁੱਤਾਂ ਦੇ ਇਲਜ਼ਾਮ ਲਾ ਕੇ ਪਰ ਮੈਨੂੰ ਬਹੁਤ ਨੇ ਸਲਾਹ ਦਿੱਤੀ ਮੈਂ ਜਦੋਂ ਮੈਨੂੰ ਪਤਾ ਲੱਗੇ ਜੀ ਇਦਾਂ ਕਰਕੇ ਵੀਡੀਓ ਹੈ ਕਿ ਉਹ ਬੰਦਾ ਉਹ ਕਰ ਰਿਹਾ ਮੈਂ ਬਹੁਤ ਲੋਕਾਂ ਦੀ ਸਲਾਹ ਲਈ ਕੋਈ ਆਪਾਂ ਬੈਠ ਕੇ ਗੱਲ ਕਰ ਲੈਨੇ ਆ ਮੈਂ ਹੋਰ ਕਿਹਾ ਵੀ ਉਸ ਪਰਿਵਾਰ ਨੂੰ ਮੈਂ ਕਿਹਾ ਜੀ ਪਿਛਲੇ ਸਾਲ ਦੀ ਜਿਹੜੀ ਕਮੇਟੀ ਸੀ 5 ਮੈਂਬਰੀ ਉਸ ਕਮੇਟੀ ਦੇ ਵਿੱਚ ਉਸੇ ਦੇ ਪਿੰਡ ਦੇ ਦੋ ਮੁੰਡੇ ਸੀਗੇ ਜਿਨ੍ਹਾਂ ਦੇ ਨਾਲ ਉਹਦੀ ਆਪਣੀ ਲੜਾਈ ਲਾਗੜਾ ਹੋ ਗਈ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹੋਊਗਾ ਉਹਨਾਂ ਦੇ ਖੇ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਯੂਨੀਅਨ ਦੇ ਵਿੱਚ ਗੇੜੀ ਨਹੀਂ ਤੇ ਮੇਨੂੰ ਸਾਰ ਕਹਿੰਦੇ ਜੀ ਇਹ ਤਾਂ ਵੀ ਯੂਨੀਅਨ ਦੇ ਵਿੱਚ ਕਦੇ ਗੇੜੀ ਨਹੀਂ ਵੀ ਲੋਕਾਂ ਦੇ ਵਿੱਚ ਹਾਜ਼ਰ ਹੈ ਲੰਬਾ ਸਮਾਂ ਤੇ ਮੈਂ ਕਿਹਾ ਕਿ ਭਾਈ ਕਰਕੇ ਤੂੰ ਸਾਡਾ ਵਰਕਰ ਆ ਸਾਡਾ ਸਾਥੀ ਆ ਤੂੰ ਆ ਜਾ ਮੇਰੇ ਨਾਲ ਮੇਰੀ ਗੱਡੀ 'ਚ ਆ ਜਾ ਆਪਾਂ ਹਲਕੇ ਦੇ ਵਿੱਚ ਰੋਹ ਚੱਲਿਆ ਕਰਾਂਗੇ ਲੋਕਾਂ ਦੇ ਕੰਮ ਕਰਾਵਾਂਗੇ ਤੂੰ ਆਪੇ ਹਾਜ਼ਰ ਹੋਵੇਂਗਾ ਆਪੇ ਲੋਕਾਂ ਨੂੰ ਦੇਖਾਂਗਾ ਗਾਹਨ ਕਰਨਾ ਨਾਮ ਲੋਕ ਲੈ ਰਣਗੇ ਅਗਲਾ ਸਾਲ ਵੀ ਪਿਆ ਹਜੇ ਅਗਲਾ ਸਾਲ ਆਊਗਾ ਤੂੰ ਅਗਲਾ ਸਾਲ ਆਊਗਾ ਇਹ ਤਾਂ ਹੁੰਦੀ ਰਹਿੰਦੀ ਨੇ ਸਾਲ ਤਾਂ ਚੱਲਦੇ ਰਹਿੰਦੇ ਨੇ ਸੋ ਇਹ ਗੱਲ ਕਹਿਣ ਨੂੰ ਇਹ ਗੱਲ ਸੁਣਾਉਣ ਵਾਸਤੇ ਮੈਂ ਉਹਨੂੰ ਕਿਹਾ ਕਿ ਭਾਈ ਤੂੰ ਆ ਜਾ ਸਰਪੰਚ ਨੂੰ ਤੇਰੇ ਭਰਾ ਨੂੰ ਨਾਲ ਲਿਆ ਆਪਾਂ ਬੈਠ ਕੇ ਕਰਦੇ ਆ ਆ ਗਾ ਨਮੋਦ ਨਾਲ ਬੈਠ ਕੇ ਜਿਹੜੀ ਕੀਤੀ ਹੁਣ ਬੋਲਣ ਨੂੰ ਤਾਂ ਮੈਂ ਉਦੋਂ ਦੀ ਜਨਨਾਵਾਦੀ ਬੋਲੀ ਜਾਂਦੀ ਪਰ ਹੁਣ ਉਹ ਹਸਪਤਾਲ ਦੇ ਵਿੱਚ ਪਿਆ ਸੀਗਾ ਹੁਣ ਰੱਬ ਜਾਣਦਾ ਕਿ ਡਾਕਟਰ ਸਾਹਿਬ ਤਾਂ ਕਹਿ ਰਹੇ ਨੇ ਭਾਨੀਗੜ ਵਾਲੇ ਕਿ ਉਹ ਸੇਤਜਾਬ ਨੇ ਪਰਿਵਾਰ ਹੁਣ ਉਹਨਾਂ ਨੂੰ ਅੰਮ੍ਰਿਤ ਹਸਪਤਾਲ ਦੇ ਵਿੱਚ ਲਈ ਬੈਠਾ ਹੈ ਹੁਣ ਮੰਨ ਕਰੇ ਕੱਲ ਦਾ ਆਈ ਜਾਂਦਾ ਜੇ ਅਸੀਂ ਤਾਂ ਫੋਰਟਿਸ ਦੇ ਵਿੱਚ ਲੈ ਕੇ ਚੱਲੇ ਆ ਮੈਂ ਤਾਂ ਕਹਿੰਨੀ ਆ ਉਹਨਾਂ ਦੀ ਮੈਡੀਕਲ ਰਿਪੋਰਟਾਂ ਨੇ ਜਿਹੜੀਆਂ ਉਹ ਵੀ ਪ੍ਰਸ਼ਾਸਨ ਨਵੇਂਾਂ ਵੀ ਜਾਂਚ ਕਰੇ ਕਿ ਉਸਿਰ ਇੱਕ ਡਰਾਮਾ ਰਚਿਆ ਜਾ ਰਿਹਾ ਜਾਂ ਵਾਕਿਆ ਉਹਦੀ ਸਿਹਤ ਜਿਹੜੀ ਖਰਾਬ ਹੈ ਕਿਉਂਕਿ ਮੈਨੂੰ ਤਾਂ ਹੁਣ ਮੇਰੇ ਤਾਂ ਸਿਰ ਛੜ ਕੇ ਆ ਜਾਏ ਨਾਮ ਲੈ ਕੇ ਬੋਲ ਕੇ ਬੰਦਾ ਧਮਕੀਆਂ ਦੇ ਰਿਹਾ ਡਰਾਬੇ ਦੇ ਰਿਹਾ ਦੇਖੋ ਜਲਮ ਸਹਿਣਾ ਵੀ ਪਾਪ ਹੈ ਤੇ ਜ਼ੁਲਮ ਕਰਨਾ ਵੀ ਪਾਪ ਹੈ ਤੇ ਅੱਜ ਇਹ ਗੱਲ ਕਹਿ ਦੇਣਾ ਕਿ ਮੈਂ ਮੇਰੇ ਆ ਪੈਸੇ ਠਕਰਾਤੇ ਜੀ ਤੇ ਦੂਜੇ ਤੋਂ ਵੱੱਦ ਲੈ ਲਿਓ ਅਜੀ ਕਹੂਗਾ ਬੰਦਾ ਅਜੀ ਕਹੂਗਾ ਮੇਰੇ ਟਕਰਾਸੇ ਜੀ ਦੂਜੇ ਤੋਂ ਵੱਧ ਲੈ ਲਵੇ ਮੈਂ ਕਹਿੰਦੀ ਆ ਮੈਂ ਕਹਿੰਦੀ ਆ ਮੇਰਾ ਦੇਖੋ ਮੈਂ ਮੇਰੇ ਘਰਾਂ ਬੈਠੀਆਂ ਨੇ ਇੱਕ ਔਰਤ ਦੇ ਲਈ ਸਭ ਤੋਂ ਮੈਂ ਮੈਨੂੰ ਕਿਸੇ ਨੂੰ ਸਫਾਈਆਂ ਦੇਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਨਾ ਮੈਂ ਮੀਡੀਆ ਦੇ ਵਿੱਚ ਗੱਲ ਕਰਾਂ ਸਾਡੇ ਲਈ ਕਿਉਂਕਿ ਇੱਕ ਔਰਤ ਦੇ ਲਈ ਸਭ ਤੋਂ ਕੀਮਤੀ ਉਹਦੀ ਔਲਾਦ ਹੁੰਦੀ ਆ ਹੁੰਦੀ ਆ ਨਾ ਤੇ ਉਹ ਔਲਾਦ ਵੀ ਐਸੀ ਜ ਜਦੋਂ ਮੇਤੋਂ ਮੇਰਾ ਭਰਾ ਗੁਜ਼ਰ ਗਿਆ ਸੀਗਾ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਲੰਬੀ ਲੰਮਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ ਉਹ ਪਈ ਰਹੀ ਤੇ ਅੱਜ ਰੱਬ ਨੇ ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ ਮੈਨੂੰ ਮਹਾਰਾਜ ਨੇ ਦਿੱਤਾ ਕੁਝ ਨਹੀਂ ਲਪੋਇਆ ਮੇਰੇ ਦਿਮਾਗ ਵਿੱਚ ਯਾਦ ਮੈਂ ਸਵੇਰ ਵਾਂਗ ਹੈਗੇ ਪਰਵਾਹ ਹੈ ਉਹ ਨਾ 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 ਇਹ ਕੰਮ ਨਹੀਂ ਕਰਦਾ ਜੀ ਮੈਡਮ ਵੀ ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈਗੀ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੋਹਾ ਖਾਂਡ ਰਜਾਈ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਫਾਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ ਅਸੀਂ ਉਹ ਪਰਿਵਾਰਾਂ ਦੇ ਵਿੱਚ ਉਲਟ ਕੇ ਆਏ ਆ ਭਾਜੀ ਬੈਠੋ ਮੀਨ ਬੰਦ ਹੋ ਗਈ ਆਵਾਜ਼ ਆ ਰਹੀ ਹੈ ਹਲੋ ਉਹਨਾਂ ਪਰਿਵਾਰਾਂ ਦੇ ਅਸੀਂ ਲੀਟਰ ਨਹੀਂ ਆਏਗੇ ਤੇ ਮੈਨੂੰ ਮੈਨੂੰ ਜਦੋਂ 24 ਤਰੀਕ ਦਾ 24 ਤਰੀਕ ਦਾ ਇਹ ਦੱਸਿਆ ਗਿਆ ਕਿ ਉਹਨਾਂ ਦੇ ਕੋਲ ਇੱਕ ਵੀਡੀਓ ਹੈ ਮੈਂ ਉਸ ਦਿਨ ਵੀ ਕਾਰਵਾਈ ਕਰਨ ਨੂੰ ਕਿਹਾ ਮੈਂ ਅੱਜ ਵੀ ਕਾਰਵਾਈ ਕਰਨ ਨੂੰ ਕਹਿੰਦੀ ਆ ਮੈਂ 27 ਤਰੀਕ ਨੂੰ ਵੀ ਕਾਰਵਾਈ ਕਰਨ ਨੂੰ ਕਿਹਾ ਸੀ ਔਰ ਜੇ ਕਾਰਵਾਈ ਨਹੀਂ ਹੋਈ ਦਾ ਉਹਦਾ ਜਿਹੜਾ ਜ਼ਿੰਮੇਵਾਰਾ ਪ੍ਰਸ਼ਾਸਨ ਹੈ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਸੋ ਇਹ ਜਿਹੜਾ ਹੈਗਾ ਕਿ ਇੱਕ ਆਮ ਘਰ ਦੇ ਧੀਆਂ ਪੁੱਤਾਂ ਦੇ ਇਲਜ਼ਾਮ ਲਾਉਂਦੇ ਔਰ ਮੈਨੂੰ ਬਹੁਤ ਨੇ ਸਲਾਹ ਦਿੱਤੀ ਮੈਂ ਜਦੋਂ ਮੈਨੂੰ ਪਤਾ ਲੱਗੇ ਜੀ ਇਦਾਂ ਕਰਕੇ ਵੀਡੀਓ ਹੈ ਕਿ ਉਹ ਬੰਦਾ ਉਹ ਕਰ ਰਿਹਾ ਮੈਂ ਬਹੁਤ ਲੋਕਾਂ ਦੀ ਸਲਾਹ ਲਈ ਲੇਖਿਆ ਜੀ ਇਹ ਇੱਕ ਵੀਡੀਓ ਹੈ ਵੀ ਮੈਂ ਪੁਲਿਸ ਨੂੰ ਕਾਰਵਾਈ ਨੂੰ ਕਹਿ ਰਹੀ ਆ ਤੇ ਤੇ ਕਾਰਵਾਈ ਹੋ ਨਹੀਂ ਰਹੀ ਵੀ ਮੈਨੂੰ ਕੀ ਕਰਨਾ ਚਾਹੀਦਾ ਮੈਨੂੰ ਉਹ ਕਹਿੰਦੇ ਵੀ ਚੁੱਪੀ ਕਰ ਜਾ ਨਹੀਂ ਉਹਨਾਂ ਦਾ ਬੰਦਾ ਬੁਲਾ ਕੇ ਪ੍ਰਧਾਨ ਲਾ ਦੇ ਕਹਦੇ ਕਮੇਟੀ ਨੂੰ ਸਪਾਸ ਕਰ ਦੇਵੀਂ ਉਹਦਾ ਬੰਦਾ ਪ੍ਰਧਾਨ ਲਾ ਦੇ ਉਹਦੀ ਤੇ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਮੈਂ ਮੈਂ ਤਾਂ ਕਿਸੇ ਨੂੰ ਰੋਕਿਆ ਨਹੀਂ ਜਦ ਕਿ ਮੈਨੂੰ 21 ਤਰੀਕ ਦਾ ਪਤਾ 27 ਤਰੀਕ ਨੂੰ ਸਾਰਾ ਵਾਪਰਿਆ ਮੈਂ ਤਾਂ ਕਿਸੇ ਨੂੰ ਨਹੀਂ ਕਿਹਾ ਮੈਂ ਪ੍ਰਸ਼ਾਸਨ ਨੂੰ ਨਹੀਂ ਕਿਹਾ ਮੈਂ ਕੋਈ ਇਲਾਕੇ ਦੇ ਵਿੱਚ ਕਹਿ ਦੇਵੇ ਕੋਈ ਬੰਦਾ ਕਿਸੇ ਨੂੰ ਰੋਕਿਆ ਹੋਵੇ ਵੀ ਭੱਜਿ ਲੋ ਨਹੀਂ ਤੇ 27 ਤਰੀਕ ਨੂੰ ਲੁੰਗਦੇ ਨੇ ਸਾਈ ਤਰੀਕ ਨੂੰ ਲੋਕਾਂ ਨੇ ਆਪਰੇਟਰਾਂ ਨੇ ਉੱਥੇ ਆਪਣੀ ਕਮੇਟੀ ਚੁਣ ਲਈ ਹੈ ਉਹ ਵੀਡੀਓ ਲੋਕਾਂ ਨੇ ਵਾਇਰਲ ਕਰ ਦਿੱਤੀ ਉਹ ਵੀਡੀਓ ਦੇ ਵਿੱਚ ਕਿੰਨੀ ਸੁੱਤਾਈ ਉਹ ਜਾਂਚ ਦਾ ਵਿਸ਼ਾ ਪ੍ਰਸ਼ਾਸਨ ਉਹਦੀ ਜਾਂਚ ਕਰੇ ਤੇ ਜਿਹੜਾ ਦੁੱਧਾ ਦੁੱਧਾ ਜਿਹੜਾ ਪਾਣੀ ਦਾ ਪਾਣੀ ਲੋਕਾਂ ਦੇ ਵਿੱਚ ਸਾਬਤ ਹੋਵੇ ਪਰ ਮੈਂ ਇਹ ਲੜਾਈ ਇੱਥੇ ਬੰਦ ਨਹੀਂ ਕਰੂੰਗੀ ਮੈਂ ਲੜਾਈ ਨੂੰ ਬੰਦ ਨਹੀਂ ਕਰੂੰਗੀ ਅਸੀਂ ਰਾਜਨੀਤੀ ਦੇ ਵਿੱਚ ਆਏ ਸੀ ਆਪਣੇ ਉੱਚੇ ਸੋਚੇ ਕਰਦਾਰ ਦੇ ਕਰਕੇ ਮੇਰੇ ਲੋਕਾਂ ਦੇ ਕਰਕੇ ਤੁਸੀਂ ਲੋਕ ਮੇਰੀ ਤਾਕਤ ਨੂੰ ਤੁਹਾਡੇ ਕਰਕੇ ਅੱਜ ਮੈਂ ਮੇਲੇ ਬਣੀ ਆਂ ਔਰ ਤੁਹਾਡੇ ਵਿੱਚ ਰਹਿ ਕੇ ਤੁਹਾਡੇ ਕੰਮ ਵੀ ਕਰੂੰਗੀ ਤੇ ਮੈਂ ਆਪਣਾ ਮਾਨ ਸਨਮਾਨ ਜਿਨ੍ਹਾਂ ਲੋਕਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਮਨ ਮਾਨ ਸਨਮਾਨ ਨੂੰ ਠੇਸ ਪਹੁੰਚਾਈ ਹੈ ਮੈਨੂੰ ਚਾਹੇ ਪ੍ਰਸ਼ਾਸਨ ਦੇ ਕੋਲ ਚਾਹੇ ਡੀਜੀਪੀ ਦੇ ਕੋਲ ਚਾਹੇ ਕਾਨੂੰ ਕੋਟਾਂ ਦੇ ਵਿੱਚ ਅਦਾਲਤਾਂ ਦੇ ਵਿੱਚ ਜਾਣਾ ਪਵੇ ਮੈਂ ਇਹਦੀ ਕੇਸ ਦੀ ਪੈਰਵਾਈ ਕਰੂੰਗੀ ਤੇ ਉਹਨਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਲੜਾਈ ਉਹ ਲੜੂੰਗੀ ਇਹ ਚੀਜ਼ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿਉਂਕਿ ਇਸ ਲੜਾਈ ਨੂੰ ਮੈਂ ਇਕੱਲੀ ਨਹੀਂ ਲੜ ਸਕਦੀ ਇਸ ਲੜਾਈ ਦੇ ਵਿੱਚ ਮੈਨੂੰ ਤੁਹਾਡਾ ਸਾਥ ਚਾਹੀਦਾ ਕੋਈ ਬੰਦਾ ਇਹ ਸਾਬਤ ਕਰ ਦੇਵੇ ਕਿ ਐਮਐਲਏ ਨੇ ਕਿਸੇ ਤੋਂ ਮਨਜੀਤ ਸਿੰਘ ਕਾਕਾ ਤੋਂ ਜੱਜੀ ਤੋਂ 55 ਲੱਖ ਦਾ ਵਿਕੀ ਦਾ ਨਾਮ ਲੈ ਰਹੇ ਨੇ ਕਿਸੇ ਬੰਦੇ ਤੋਂ ਕੋਈ ਰੁਪਈਆ ਲਿਆ ਹੋਵੇ ਜਾਂ ਮੰਗਿਆ ਹੋਵੇ ਜਾਂ ਕੋਈ ਪੈਸੇ ਲੈਣ ਦੀ ਗੱਲ ਕੀਤੀ ਹੋਵੇ ਤਾਂ ਮੈਂ ਤੁਹਾਡੀ ਦੇਣਦਾਰ ਹੋਵਾਂਗੀ ਪਰ ਇਹ ਜਿਹੜਾ ਉਹ ਲੋਕਾਂ ਦੇ ਸਾਹਮਣੇ ਜਿਹੜੀ ਸਚਾਈ ਹੋਣੀ ਚਾਹੀਦੀ ਹੈ ਮੈਂ ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੀ ਆਪਾਂ ਸਾਰੇ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਆ ਜਿਹੜਾ ਮੇਰੇ ਸਿਰ ਮੱਥੇ ਆ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਕਿ ਜਿਹਨੂੰ ਵੀ ਲੱਗਦਾ ਕਿ ਇੱਕ ਸਾਜ਼ਿਸ਼ ਦੇ ਤਹਿਤ ਤੁਹਾਡੀ ਹੀਟਰ ਨੂੰ ਤੁਹਾਡੀ ਐਮਐਲ ਨੂੰ ਤੁਹਾਡੀ ਛੋਟੀ ਭੈਣ ਨੂੰ ਤੁਹਾਡੀ ਧੀ ਨੂੰ ਇੱਕ ਸਾਜ਼ਿਸ਼ ਦੇ ਤਹਿਤ ਇੱਕ ਬਦਨਾਮ ਕੀਤਾ ਗਿਆ ਤੋਂ ਸਾਰੇ ਲੋਕ ਮੇਰੇ ਨਾਲ ਉੱਠ ਕੇ ਅੱਜ ਐਸਐਸਪੀ ਦਫ਼ਤਰ ਦੇ ਵਿੱਚ ਆਪਾਂ ਜਾਵਾਂਗੇ ਉੱਥੇ ਆਪਣੀ ਜਿਹੜੀ ਸ਼ਿਕਾਇਤ ਨੂੰ ਦਰਜ ਕਰਾ ਕੇ ਆਵਾਂਗੇ ਸੋ ਇਹਨਾਂ ਕਹ ਜੀ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਵਾਹਿਗੁਰੂ ਜੀ ਕਸਾ ਵਾਹਿਗੁਰੂ ਜੀ ਕਿਰਪਾ ਤੇ ਪੂਰੀ ਰੱਖ ਲਓ ਆਈਡੀ ਜੀ ਮੈਂ ਉੱਥੇ ਕਰੂੰਗੀ ਗ੍ਰੀਫ ਕਰਕੇ ਨਾ ਹਾਂ ਉੱਥੇ ਦੇ ਕੇ ਫਿਰ ਈਸੀ ਵਾਲੇ ਤੇ ਲੱਗੇਗਾ